babushahi ਦੇਖ ਰਹੇ ਹੋ ਤੁਸੀਂ। Chandigarh University ਘੜੂਆਂ ਵਿਖੇ C U scholar summit ਦੋ ਹਜ਼ਾਰ ਪੱਚੀ ਦਾ ਆਗਾਜ਼ ਹੋਇਆ ਹੈ। ਅ, ਖਾਸ ਤੌਰ ਤੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਪਹੁੰਚੇ ਨੇ ਤੇ ਅ, ਅਠਾਈ ਸੂਬੇ ਜਿਹੜੇ ਨੇ ਦੇਸ਼ ਦੇ, ਅ, ਉੱਥੋਂ ਜਿਹੜੇ ਸਟੂਡੈਂਟਸ ਆਏ ਨੇ, ਅ, ਉਹਨਾਂ ਨੂੰ ਸਕਾਲਰਸ਼ਿਪਸ ਦਿੱਤੀਆਂ ਗਈਆਂ ਨੇ ਉਹਨਾਂ ਦੀ ਅ, ਕਾਬਲੀਅਤ ਦੇ ਹਿਸਾਬ ਦੇ ਨਾਲ। ਤੇ ਕਿਸ ਤਰ੍ਹਾਂ ਦਾ ਵਿਜ਼ਨ ਹੈਗਾ ਤੇ ਕੀ ਮਹਿਸੂਸ ਕਰਦੇ ਨੇ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਨੂੰ ਸਕਾਲਰਸ਼ਿਪਸ ਮਿਲੀ ਹੈ, ਤੇ ਅ, ਸਤਨਾਮ ਸਿੰਘ ਸੰਧੂ ਜਿਹੜੇ ਚਾਂਸਲਰ ਨੇ Chandigarh University ਦੇ ਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ ਕੀ ਕਹਿਣਾ, ਉਹ ਜਾਣਦੇ ਹਾਂ।
ਬੜੀ ਹੀ ਖੁਸ਼ੀ ਵਾਲੀ ਗੱਲ ਹੈ ਤੇ ਸਾਡੇ ਲਈ ਬਤੌਰ ਅ, ਸਿੱਖਿਆ ਮੰਤਰੀ ਪੰਜਾਬ, ਇਹ ਪੰਜਾਬ ਦੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲ ਇੰਨੀ ਸ਼ਾਨਦਾਰ ਯੂਨੀਵਰਸਿਟੀਜ਼ ਹੈ। ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਹੋਣਾ, ਪੰਜਾਬ ਨੇ ਅ, ਜਿਹੜਾ ਗਵਰਨਮੈਂਟ ਆਫ ਇੰਡੀਆ ਵੱਲੋਂ ਨੈਸ਼ਨਲ ਅਸੈਸਮੈਂਟ ਸਰਵੇ ਹੈ, ਸਕੂਲ ਸਿੱਖਿਆ 'ਚ ਹੁੰਦਾ, ਉਹਦੇ ਵਿੱਚ ਪੰਜਾਬ ਨੂੰ ਪੂਰੇ ਦੇਸ਼ ਨੰਬਰ ਇੱਕ ਰੈਂਕ ਕੀਤਾ ਹੈ। ਠੀਕ ਉਸੇ ਤਰੀਕੇ ਨਾਲ ਸਾਡੀ ਜਿਹੜੀਆਂ ਯੂਨੀਵਰਸਿਟੀਜ਼ ਹੈ, ਚਾਹੇ ਉਹ ਪ੍ਰਾਈਵੇਟ ਯੂਨੀਵਰਸਿਟੀਜ਼ ਹੈ, ਚਾਹੇ ਸਰਕਾਰੀ ਯੂਨੀਵਰਸਿਟੀਜ਼ ਹੈ, ਉਹ ਆਊਟਸ਼ਾਈਨ ਕਰ ਰਹੀਆਂ। ਆਪਾਂ Chandigarh University ਦੀ ਅ, ਉਦਾਹਰਨ ਲੈ ਲਈਏ। ਅੱਜ ਇਸ ਯੂਨੀਵਰਸਿਟੀ ਦੇ ਵਿੱਚ ਜਿਹੜਾ ਇਹਦਾ ਡੰਕਾ ਹੈ, ਦੁਨੀਆ ਦੀ top two university top two percent universities ਦੇ ਵਿੱਚ ਸ਼ਾਮਲ ਹੋਈ ਹੈ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਤੇ ਸਾਨੂੰ ਮਾਣ ਹੈ Chandigarh University ਦੇ ਉੱਤੇ। ਤੇ ਹੁਣ ਇੰਨਾ ਹੀ ਨਹੀਂ, ਅੱਜ ਪੂਰੇ ਦੇਸ਼ ਦੇ ਅਠਾਈ ਸਟੇਟਾਂ ਦੇ ਵਿੱਚੋਂ ਬੱਚੇ ਜਿਹੜੇ ਆ ਉਹ ਸਾਡੇ ਕੋਲ ਇੱਥੇ ਪੜ੍ਹਨ ਆ ਰਹੇ ਆ ਤੇ ਇਕੱਲੇ ਪੜ੍ਹਨ ਨਹੀਂ, ਉਹਨਾਂ ਨੂੰ ਸਕਾਲਰਸ਼ਿਪਸ ਵੀ ਦਿੱਤੀਆਂ ਗਈਆਂ। ਲਗਭਗ ਪੈਂਤੀ ਸੌ ਬੱਚਿਆਂ ਨੂੰ ਅ, ਅੱਜ ਇੱਥੇ ਸਕਾਲਰਸ਼ਿਪ ਦਿੱਤੀਆਂ ਗਈਆਂ, ਜਿਹਦੇ ਵਿੱਚੋਂ ਚਾਲੀ ਪੰਜਾਹ ਪਰਸੈਂਟ ਤੋਂ ਲੈ ਕੇ ਉਹ ਬੱਚੇ ਵੀ ਹੈ ਜਿਨ੍ਹਾਂ ਨੂੰ ਸੌ ਪਰਸੈਂਟ ਸਕਾਲਰਸ਼ਿਪ, ਯਾਨੀ ਟੋਟਲੀ ਜਿਹੜੀ ਫੀਸ ਮਾਫੀ ਦਿੱਤੀ ਗਈ ਹੈ। ਮੈਂ ਸਮਝਦਾ ਇੱਕ ਬਹੁਤ ਵੱਡਾ ਇਹ ਪੁੰਨ ਵਾਲਾ ਵੀ ਕੰਮ ਹੈ ਤੇ ਇਹਦੇ ਨਾਲ ਸਾਡੇ ਜਿਹੜਾ ਅ, ਪੰਜਾਬ ਨੂੰ ਵੀ ਬਹੁਤ ਫਾਇਦਾ ਹੋਊਗਾ, ਕਿਉਂਕਿ ਜਦੋਂ ਪੂਰੇ ਦੇਸ਼ ਦਾ ਬੈਸਟ ਬ੍ਰੇਨਸ ਆ ਕੇ ਇੱਥੇ ਪੜ੍ਹ ਰਹੇ ਨੇ ਤਾਂ ਜਿਹੜੇ ਸਾਡੇ ਬੱਚੇ ਆ ਉਹਨਾਂ ਨੂੰ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ, ਆਪਸ ਦੇ ਵਿੱਚ ਆਈਡੀਆਜ਼ ਐਕਸਚੇਂਜ ਹੋ ਰਿਹਾ, ਆਪਸ ਕਲਚਰ ਐਕਸਚੇਂਜ ਹੋ ਰਿਹਾ, ਬੜੀ ਮਾਣ ਵਾਲੀ ਗੱਲ ਹੈ। ਤੇ ਅ, ਪਿ- ਅ, ਪਿਛਲੇ ਸਮਿਆਂ ਦੇ ਵਿੱਚ ਵੀ Chandigarh University ਵੱਲੋਂ ਲਗਭਗ ਇੱਕ ਲੱਖ ਨੱਬੇ ਹਜ਼ਾਰ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਜਾ ਚੁੱਕੀ ਹੈ। ਇੱਕ ਸੌ ਸੱਤਰ ਕਰੋੜ ਦੇ ਵੱਧ ਜਿਹੜੀ ਸਕਾਲਰਸ਼ਿਪ ਦਿੱਤੀ ਗਈ ਹੈ, ਬੜੀ ਮਾਣ ਵਾਲੀ ਗੱਲ ਹੈ।
ਸਰ, ਪੰਜਾਬ ਪ੍ਰਾਈਵੇਟ ਯੂਨੀਵਰਸਿਟੀਆਂ, ਪ੍ਰਾਈਵੇਟ ਸਕੂਲ ਸਕਾਲਰਸ਼ਿਪ ਨੂੰ ਅੱਗੇ ਆ ਰਹੇ, ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਸਰਕਾਰ ਦੇ ਵਿੱਚ ਤਾਂ ਜੀ ਸਕੂਲਾਂ ਦੇ ਵਿੱਚ ਪਹਿ- ਪਹਿਲਾਂ ਹੀ ਜਿਹੜੀ ਹੈ ਫੀਸਾਂ ਬਹੁਤ ਘੱਟ ਹੁੰਦੀਆਂ, ਸਰਕਾਰੀ ਸਾਰੀ ਪੜ੍ਹਾਈ ਫ੍ਰੀ ਹੈ। ਅ, ਅਸੀਂ ਅਸੀਂ ਮੈਂ ਤੁਹਾਨੂੰ ਦੱਸ ਦਿੰਦਾ ਜੀ, ਜਿਹੜੇ ਸਾਡੇ ਜਿਵੇਂ ਤੁਸੀਂ ਪੰਜਾਬੀ ਯੂਨੀਵਰਸਿਟੀ ਬਹੁਤ ਘੱਟ ਰੇਟਾਂ ਦੇ ਉੱਤੇ, ਆਲਮੋਸਟ ਨਾ ਮਾਤਰ, ਜਿਹੜੇ ਸਾਡੇ ਗਵਰਨਮੈਂਟ ਕਾਲਜ ਆ ਵੀ ਬੀ ਏ ਜਿਹੜੀ ਹੈ ਦੋ ਚਾਰ ਹਜ਼ਾਰ 'ਚ ਹੋ ਜਾਂਦੀ ਹੈ।
ਤੇ sir, ਕਈ ਕਈ ਮਾਪੇ ਇਹੋ ਜਿਹੇ ਆ, ਬੱਚਿਆਂ ਨੂੰ ਪੜ੍ਹਾ ਵੀ ਨਹੀਂ ਸਕਦੇ, ਉਹਨਾਂ ਕੋਲ ਪੈਸੇ ਤੱਕ ਨਹੀਂ ਹੁੰਦੇ।
Sir, Chandigarh University India की number one private university.
ਮੈਂ ਉਹਨਾਂ ਦੀ ਗੱਲ ਕਰ ਰਿਹਾ, ਕਈ ਹਜੇ ਵੀ ਹੈ ਡਾਊਨ।
ਨਹੀਂ, ਅਸੀਂ ਸਭ ਸਭ ਦੀ ਸਭ ਦੀ ਦੇਖੋ, ਜਿਵੇਂ ਆ ਚੰਡੀਗੜ੍ਹ ਯੂਨੀਵਰਸਿਟੀ ਇਨੀਸ਼ੀਏਟਿਵ ਲੈ ਰਿਹਾ, ਇੱਦਾਂ ਬਹੁਤ ਸਾਰੀ ਯੂਨੀਵਰਸਿਟੀ, ਸਭ ਦੇ ਵਿੱਚ ਇਨੀਸ਼ੀਏਟਿਵ ਹੈ। ਕੋਈ ਵੀ ਬੱਚਾ ਇਸ ਕਰਕੇ ਅ, ਪੜ੍ਹਾਈ ਤੋਂ ਵਾਂਝਾ ਨਹੀਂ ਰਹਿਣਾ ਚਾਹੀਦਾ ਕਿਉਂਕਿ ਉਹਦੇ ਕੋਲ ਜਿਹੜੇ ਹੈ ਸ- ਜਿਹੜੇ ਫਾਈਨੈਂਸ਼ੀਅਲ ਸੰਸਾਧਨਾਂ ਦੀ ਘਾਟ ਹੋਵੇ।
ਸਰਕਾਰ ਵੱਲੋਂ ਕੀ ਉਪਰਾਲੇ ਸਰ, ਮੇਰਾ ਸਵਾਲ?
ਲਗਾ ਲਗਾਤਾਰ ਜੀ ਸਾਡੇ ਵੱਲੋਂ ਲੋਨਸ ਹੈ, ਲਗਾਤਾਰ ਸਾਡੀ ਯੂਨੀਵਰਸਿਟੀਜ਼ ਦੇ ਵਿੱਚ ਵੀ ਗ੍ਰਾਂਟਸ ਹੈ।
तो Chandigarh University India की नंबर वन प्राइवेट यूनिवर्सिटी मानी जाती है, अगर हम बात करें स्पोर्ट्स की, कल्चर की, रिसर्च की, और अभी हाल ही में top two percent of universities world में उसकी हमारी यूनिवर्सिटी की रैंकिंग आई है। तो चंडीगढ़ यूनिवर्सिटी जो पंजाब एजुकेशन लैंडस्केप को आगे बढ़ा रही है, इसके बारे में आपका क्या?
Uh, you know, it's uh, we are really proud of Chandigarh University. Uh, they have achieved a great, great, you know, uh, marvelous achievement, uh, coming in top two percent universities of the world, ranking five seventy-five. It's a great, great achievement. And Chandigarh University uh, is making Punjab proud. And now they are also coming up with another campus in Lucknow. Uh, I wish all the students very best of luck for their future, and they are in safe hands. Chandigarh University is a professional university, ensuring that the students get the best of placements, and not only placements, uh, also, you know, they get the best environment where they can work on their startups, on their ideas, on their innovations. That that, that uh, this university is doing amazing.
Sir, अभी आप, आपने आपने हमने बात की थी कि बच्चों के लिए सर्वे करवाए जाएंगे, जिससे पता चल सकेगा कि उनका इंटरेस्ट किस फील्ड में है, कि वो क्या करना चाहते हैं।
यस, एस्पिरेशनल सर्वे बहुत ज़रूरी है जी। एस्पिरेशनल सर्वे से पता लगता है कि बच्चे का इंटरेस्ट क्या है और हम उसको बेस्ट वैसा एनवायरनमेंट दे सकते हैं।
ਸਰ, ਜਿਹੜੇ ਸਟੂਡੈਂਟ ਹੈ ਬਾਹਰ ਨੂੰ ਭੱਜਦੇ ਆ, ਬਾਹਰ ਹਾਲਾਤ ਜਿਹੜੇ ਮਾੜੇ ਚੱਲ ਰਹੇ, ਕੋਈ ਸਰਕਾਰ ਵੱਲੋਂ ਇਹੋ ਜਿਹਾ ਉਪਰਾਲਾ ਰੂ ਉਰੇ ਹੀ ਨੌਜਵਾਨਾਂ ਨੂੰ ਰੋਜ਼ਗਾਰ?
ਤੁਸੀਂ ਮੈਂ- ਤੁਸੀਂ ਤੁਸੀਂ ਬਾਰ-ਬਾਰ ਦੇਖੋ ਜੀ, ਅਸੀਂ ਰਿਕਾਰਡ ਪਚਵੰਜਾ ਹਜ਼ਾਰ ਨੌਕਰੀਆਂ ਦਿੱਤੀਆਂ। ਤੁਸੀਂ ਜਿਹੜਾ ਸਵਾਲ ਦੇਖੋ, ਪਹਿਲੀ ਗੱਲ ਤੁਸੀਂ ਪੁੱਛਿਆ ਜਿਹੜੇ ਬੱਚੇ, ਤੁਹਾਡੇ ਕੋਲ ਕੋਈ ਵੀ ਇੱਦਾਂ ਦੇ ਬੱਚਿਆਂ ਦੀ ਲਿਸਟ ਹੋਵੇ, ਤੁਸੀਂ ਸਾ- ਮੈਨੂੰ ਦੱਸਿਓ। ਮੇਰੀ ਮੇਰਾ ਤੁਹਾਨੂੰ ਵਿਸ਼ਵਾਸ ਹੈ, ਕੋਈ ਵੀ ਬੱਚਾ ਆਪਾਂ ਇਸ ਸਿਰਫ ਇਸ ਕਰਕੇ ਅਸੀਂ ਹੁਣ ਵੀ ਮੈਂ ਰੋਜ਼ ਇੱਦਾਂ ਦੇ ਪੰਜ ਸੱਤ ਬੱਚਿਆਂ ਨੂੰ ਜਿਹੜਾ ਕਿਸੇ ਨਾ ਕਿਸੇ ਯੂਨੀਵਰਸਿਟੀ 'ਚ, ਚਾਹੇ ਉਹ ਸਰਕਾਰੀ ਹੋਵੇ, ਪ੍ਰਾਈਵੇਟ ਹੋਵੇ, ਉਹਨਾਂ ਦੀ ਫੀਸ ਮਾਫ ਕਰਾਉਂਦੇ ਹਾਂ। ਨੰਬਰ ਦੋ, ਸਾਡੇ ਵੱਲੋਂ ਵੱਖ-ਵੱਖ ਸਕਾਲਰਸ਼ਿਪ ਸਕੀਮਸ ਚੱਲ ਰਹੀਆਂ ਹਰ ਵਰਗ ਦੇ ਬੱਚਿਆਂ ਲਈ, ਚਾਹੇ ਉਹ ਸਾਡੇ ਐਸ ਸੀ ਵਰਗ ਦੇ ਬੱਚੇ ਆ, ਓ ਬੀ ਸੀ ਵਰਗ ਦੇ ਬੱਚੇ ਆ, ਈ ਡਬਲਿਊ ਐਸ ਕੈਟਾਗਰੀ ਦੇ ਬੱਚੇ ਆ, ਜਨਰਲ ਕੈਟਾਗਰੀ ਦੇ ਬੱਚੇ ਆ, ਸਾਰੇ ਸਾਰੇ ਬੱਚਿਆਂ ਦਾ ਜਿਹੜਾ ਹੈ ਉਹ ਸਕਾਲਰਸ਼ਿਪ ਚੱਲ ਰਹੀ ਹੈ। ਤੇ ਜਿਹੜਾ ਤੁਸੀਂ ਹੁਣ ਅੱਗੇ ਪੁੱਛਿਆ, ਪਿਛਲੇ ਤਿੰਨ ਸਾਲਾਂ ਦੇ ਵਿੱਚ ਤੁਸੀਂ ਪੰਜਾਬ ਦੇ ਕਿਸੇ ਵੀ ਕਾਲਜ ਦੇ ਵਿੱਚ ਜਾ ਕੇ ਚੈੱਕ ਕਰ ਲਿਓ, ਜਦੋਂ ਤੁਸੀਂ ਉੱਥੇ ਅਧਿਆਪਕ ਦੋਗੇ, ਪ੍ਰੋਫੈਸਰ ਦੋਗੇ, ਵਧੀਆ ਹੋਊਗਾ। ਉੱਥੇ ਜਿਹੜੇ ਦਾਖਲੇ ਬਹੁਤ ਵੱਡੇ ਅ, ਅ, ਬਹੁਤ ਵੱਡੀ ਤਾਦਾਦ 'ਚ ਵਧੇ ਨੇ। ਜਿਹੜੇ ਕਾਲਜ ਬੰਦ ਹੋਣ ਦੀ ਕਗਾਰ 'ਤੇ ਆ ਗਏ, ਉਹ ਦੁਬਾਰਾ ਚੱਲ ਰਹੇ ਨੇ।
ਅੱਜ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਸਕਾਲਰਸ਼ਿਪ ਸਮਿਟ ਦੇ ਰਾਹੀਂ ਬੱਚਿਆਂ ਨੂੰ ਸਕਾਲਰਸ਼ਿਪ ਵੰਡੀਆਂ ਗਈਆਂ। ਇਹ ਦੇਸ਼ ਭਰ ਦੇ ਵਿੱਚੋਂ ਅਠਾਈ ਸਟੇਟਸ ਦੇ ਵਿੱਚੋਂ ਵਿਦਿਆਰਥੀ ਆਏ ਸੀ। ਮੈਨੂੰ ਪਰ ਖੁਸ਼ੀ ਹੈ ਕਿ ਪੰਜਾਬ ਦੇ ਵਿਦਿਆਰਥੀਆਂ ਦੀ ਗਿਣਤੀ ਸਭ ਤੋਂ ਵੱਧ ਸੀ। ਪੰਜਾਬ ਦੇ ਵਿੱਚ ਸਕੂਲ ਐਜੂਕੇਸ਼ਨ ਪਿਛਲੇ ਸਾਲਾਂ ਦੇ ਵਿੱਚ, ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਕੂਲ ਐਜੂਕੇਸ਼ਨ ਕਾਫੀ ਇੰਪਰੂਵ ਹੋਈ ਹੈ। ਖਾਸ ਕਰਕੇ ਪ੍ਰਾਈਵੇਟ ਸੈਕਟਰ ਦੇ ਸਕੂਲਾਂ ਨੇ ਵੀ ਕਾਫੀ ਅੱਛਾ ਕੀਤਾ ਹੈ।
ਔਰ ਅੱਜ ਅਸੀਂ ਉਹ ਸਕਾਲਰਸ਼ਿਪ ਜਦੋਂ ਵੰਡੀਆਂ ਸੀ, ਦੇਖਿਆ ਕਿ ਬਟਾਲੇ ਤੋਂ, ਤਰਨਤਾਰਨ ਤੋਂ, ਮਾਲਵਾ ਦੇ ਇੰਟੀਰੀਅਰ ਇਲਾਕਿਆਂ ਵਿੱਚੋਂ ਵੀ ਪੰਜਾਬ ਦੇ ਬੇਟੇ ਤੇ ਬੇਟੀਆਂ ਨੇ ਆ ਕੇ ਇਹ ਸਕਾਲਰਸ਼ਿਪ ਹਾਸਲ ਕੀਤੀ ਹੈ। ਇਹ scholarship up to hundred percent ਹੈ ਔਰ ਸਾਡਾ ਸਕਾਲਰਸ਼ਿਪ ਦੇਣ ਦਾ ਮਕਸਦ ਇਹ ਹੈ Chandigarh University ਦਾ ਕਿ ਜਿਹੜਾ ਟੈਲੈਂਟ ਹੈ, ਜਿਹੜਾ ਹੋਣਹਾਰ ਬੱਚਾ ਹੈ, ਉਸ ਨੂੰ ਉਤਸ਼ਾਹਿਤ ਕੀਤਾ ਜਾਵੇ, ਉਸ ਦੇ ਉੱਪਰ ਇਨਵੈਸਟ ਕੀਤਾ ਜਾਵੇ। ਔਰ ਸਾਡਾ ਪਿਛਲਾ ਪੱਚੀ ਸਾਲ ਦਾ ਤਜਰਬਾ ਕਹਿੰਦਾ ਹੈ ਕਿ ਜਿਹੜੀਆਂ ਸੰਸਥਾਵਾਂ ਅੱਛਾ ਟੈਲੈਂਟ ਅਟਰੈਕਟ ਕਰ ਪਾਉਂਦੀਆਂ ਨੇ, ਚਾਹੇ ਉਹ ਅਧਿਆਪਕ ਹੋਣ, ਚਾਹੇ ਉਹ ਵਿਦਿਆਰਥੀ ਹੋਣ, ਉਹ ਸੰਸਥਾਵਾਂ ਹੀ ਅੱਗੇ ਤਰੱਕੀ ਕਰਦੀਆਂ। ਔਰ ਸਾਨੂੰ ਇਸ ਦੇ ਨਤੀਜੇ ਹਾਸਲ ਹੋਏ ਆ। ਅਸੀਂ ਦੇਖਿਆ ਹੈ ਕਿ ਅਸੀਂ ਵਰਲਡ ਰੈਂਕਿੰਗ ਦੇ ਵਿੱਚ ਆਉਣ ਵਾਲੀ Chandigarh University ਦੁਨੀਆ ਦੀ, ਵਿਸ਼ਵ ਦੀ ਯੰਗੈਸਟ ਯੂਨੀਵਰਸਿਟੀ ਬਣੀ ਹੈ। ਸਭ ਤੋਂ ਘੱਟ ਉਮਰ ਦੇ ਵਿੱਚ Chandigarh University ਦੁਨੀਆ ਦੀਆਂ ਟੌਪ ਟੂ ਪਰਸੈਂਟ ਯੂਨੀਵਰਸਿਟੀਆਂ ਵਿੱਚ ਸ਼ਾਮਲ ਹੋਈ ਹੈ ਔਰ ਉਸ ਦਾ ਕਾਰਨ ਇਹੀ ਹੈ ਕਿ ਅਸੀਂ ਟੈਲੈਂਟ 'ਤੇ ਇਨਵੈਸਟ ਕਰਦੇ ਹਾਂ। ਉਹ ਟੈਲੈਂਟ ਚਾਹੇ ਅਕੈਡਮਿਕ ਪਰਫਾਰਮੈਂਸ ਦੇ ਆਧਾਰ 'ਤੇ ਹੋਵੇ, ਉਹ ਟੈਲੈਂਟ ਚਾਹੇ ਸਪੋਰਟਸ ਦੇ ਆਧਾਰ 'ਤੇ ਹੋਵੇ, ਉਹ ਟੈਲੈਂਟ ਚਾਹੇ ਬਾਕੀ ਜਿਹੜੇ ਖੇਤਰ ਹੈਗੇ ਨੇ, ਟੈਕਨੋਲੋਜੀ ਦੇ ਹੈਗੇ ਨੇ, ਸਾਇੰਸ ਦੇ ਖੇਤਰ ਹੈ, ਅਸੀਂ ਉਹਨਾਂ ਬੱਚਿਆਂ 'ਤੇ ਲਗਾਤਾਰ ਇਨਵੈਸਟ ਕਰਦੇ ਹਾਂ, ਉਹਨਾਂ ਨੂੰ ਅੱਛੀ ਕੋਚਿੰਗ ਦਿੰਦੇ ਹਾਂ, ਅੱਛੇ ਟੀਚਰ ਦਿੰਦੇ ਹਾਂ, ਅੱਛੇ ਮੌਕੇ ਦਿੰਦੇ ਹਾਂ ਤਾਂ ਕਿ ਉਹ ਪਰਫੋਰਮ ਕਰ ਪਾਉਣ। ਔਰ ਮੈਂ ਮਹਿਸੂਸ ਕਰਦਾ ਕਿ ਜਿਹੜੇ ਖਾਸ ਕਰਕੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਹੈ, ਇਹ ਕੁਝ ਵੀ ਕਰ ਸਕਦੇ ਆ। ਇਹਨਾਂ ਦੀ ਕਾਬਲੀਅਤ, ਇਹਨਾਂ ਦਾ ਜਜ਼ਬਾ ਜਿਹੜਾ ਹੈਗਾ ਉਹ ਬਹੁਤ ਕਮਾਲ ਦਾ ਹੈ, ਲੇਕਿਨ ਇਹਨਾਂ ਨੂੰ ਮੌਕੇ ਮਿਲਣੇ ਚਾਹੀਦੇ ਨੇ। ਔਰ ਜਦੋਂ ਅਸੀਂ ਇਹਨਾਂ ਨੂੰ ਮੌਕਾ ਦਿੰਦੇ ਹਾਂ, ਉਦੋਂ ਇਹ ਬੱਚੇ ਜਿਹੜੇ ਆ ਉਹ ਕਮਾਲ ਕਰਦੇ ਆ। ਔਰ ਅਸੀਂ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਜਿਹੜੇ ਨੌਜਵਾਨ ਹੈ, ਇਹਨਾਂ ਦੇ ਵਿੱਚ ਆਪਣੇ ਬਿਜ਼ਨਸ ਕਰਨ ਦਾ ਇੱਕ ਬਹੁਤ ਵੱਡਾ ਜਜ਼ਬਾ ਹੈ। ਇਹ ਨਵੀਆਂ ਕੰਪਨੀਜ਼ ਖੋਲ੍ਹ ਕੇ ਨਵੇਂ ਆਈਡੀਆ ਨੂੰ ਅੱਗੇ ਲਿਜਾਣਾ ਚਾਹੁੰਦੇ ਹੈ ਔਰ ਉਸ ਨੂੰ ਧਿਆਨ ਵਿੱਚ ਰੱਖਦਿਆਂ ਅਸੀਂ Chandigarh University ਬਹੁਤ ਜਲਦੀ ਇੱਕ ਰਾਸ਼ਟਰੀ ਪੱਧਰ ਦਾ ਕੈਂਪਸ ਟੈਂਕ ਨਾਮ ਦਾ ਇੱਕ ਪ੍ਰੋਗਰਾਮ ਸ਼ੁਰੂ ਕਰਨ ਜਾ ਰਿਹਾ, ਜਿਸ ਦੇ ਵਿੱਚ ਅਸੀਂ ਪਹਿਲੇ ਹੀ ਸੀਜ਼ਨ ਦੇ ਵਿੱਚ, ਇਹਦੇ ਅਲੱਗ-ਅਲੱਗ ਸੀਜ਼ਨ ਹੋਣਗੇ, ਪਹਿਲੇ ਸੀਜ਼ਨ ਦੇ ਵਿੱਚ ਅਸੀਂ ਇੱਕ ਲੱਖ ਇੱਕ ਮਿਲੀਅਨ ਦਸ ਲੱਖ ਡਾਲਰ ਦਾ ਜਿਹੜੀ ਫੰਡਿੰਗ ਹੈ ਉਹਨਾਂ ਬੱਚਿਆਂ ਦੇ ਆਈਡੀਆਜ਼ 'ਤੇ ਇਨਵੈਸਟ ਕਰਨ ਵਾਸਤੇ ਉੱਥੇ ਉਹਦੀ ਵਿਵਸਥਾ ਕਰਨ ਜਾ ਰਹੇ ਹਾਂ। ਦੁਨੀਆ ਭਰ ਦੇ ਵਿੱਚੋਂ ਹੋਰ ਵੀ ਐਂਜਲ ਇਨਵੈਸਟਰ ਜਿਹੜੇ ਨੇ ਉਸ ਦੇ ਵਿੱਚ ਸ਼ਾਮਲ ਹੋਣਗੇ ਔਰ ਪੂਰੇ ਭਾਰਤ ਦੇ ਬੱਚੇ ਉਸ ਦੇ ਵਿੱਚ ਕੰਪੀਟ ਕਰ ਸਕਦੇ ਆ। ਔਰ ਸਾਡੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵੱਧ ਤੋਂ ਵੱਧ ਬੱਚੇ ਜਿਹੜੇ ਹੈ, ਜਿਹੜੇ ਵਿਦਿਆਰਥੀ ਹੈ, ਨੌਜਵਾਨ ਹੈ, ਚਾਹੇ ਉਹ ਵਿਦਿਆਰਥੀ ਨਹੀਂ ਵੀ ਹੈ, ਉਹਨਾਂ ਕੋਲ ਆਈਡੀਆ ਹੈ, ਉਹ ਆਪਣਾ ਆਈਡੀਆ ਲੈ ਕੇ ਇੱਥੇ ਪਿਚ ਕਰ ਸਕਦੇ।
ਸਰ, ਹੁਣ ਤੱਕ ਕਿੰਨੇ ਕੁ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੀ ਗਈ, ਅੱਜ ਕਿੰਨੇ ਨੂੰ?
ਦੇਖੋ, ਇਹ ਕੋਈ ਪੈਂਤੀ ਸੌ ਦੇ ਕਰੀਬ ਜਿਹੜਾ ਫਿਗਰ ਹੈ ਇਸ ਸਕਾਲਰਸ਼ਿਪ ਸਮਿਟ ਦੇ ਵਿੱਚ ਜਿਨ੍ਹਾਂ ਨੂੰ ਵੰਡਿਆ ਜਾਣਾ। ਆਉਣ ਵਾਲੇ ਚਾਰ ਦਿਨ, ਮਤਲਬ ਆਉਣ ਵਾਲੇ ਤਿੰਨ ਦਿਨ ਹੋਰ ਹੈ, ਟੋਟਲ ਚਾਰ ਦਿਨ ਤੱਕ ਇਹ ਸਕਾਲਰਸ਼ਿਪ ਸਮਿਟ ਚੱਲਣਾ। ਔਰ ਇਸ ਦੇ ਵਿੱਚ ਤੁਸੀਂ ਦੇਖੋਗੇ ਕਿ ਵਿਦਿਆਰਥੀਆਂ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਵੀ ਬੁਲਾਇਆ ਜਾਂਦਾ ਹੈ ਤਾਂ ਕਿ ਉਹ ਕੈਂਪਸ ਦੇ ਵਿੱਚ ਰਹਿ ਕੇ ਕੈਂਪਸ ਨੂੰ ਦੇਖ ਸਕਣ, ਕੈਂਪਸ ਦੇ ਹੋਸਟਲ ਦਾ ਐਕਸਪੀਰੀਅੰਸ ਲੈ ਸਕਣ, ਟੀਚਰਾਂ ਨੂੰ ਮਿਲ ਸਕਣ, ਕਿਉਂਕਿ ਇਹ ਬਹੁਤ ਪਾਰਦਰਸ਼ੀ ਇੱਕ ਸਿਸਟਮ ਹੈ ਕਿ ਬੱਚਾ ਜਿੱਥੇ ਰਹਿ ਕੇ ਆਪਣੇ ਦਾਖਲੇ ਤੋਂ ਪਹਿਲਾਂ, ਆਪਣੀ ਅਕੈਡਮਿਕ ਜਰਨੀ ਸ਼ੁਰੂ ਕਰਨ ਤੋਂ ਪਹਿਲਾਂ ਉਹ ਪੂਰਾ ਐਕਸਪੀਰੀਅੰਸ ਦੇਖ ਲੈਂਦਾ ਹੈ ਕਿ ਜਿਸ ਸੰਸਥਾ ਵਿੱਚ ਪੜ੍ਹਨ ਜਾ ਰਿਹਾ, ਜਿਸ ਅਧਿਆਪਕ ਕੋਲੋਂ ਪੜ੍ਹਨ ਜਾ ਰਿਹਾ, ਜਿਸ ਹੋਸਟਲ ਵਿੱਚ ਰਹਿਣ ਜਾ ਰਿਹਾ, ਉਸ ਦਾ ਪਹਿਲਾਂ ਐਕਸਪੀਰੀਅੰਸ ਕਰ ਲਵੇ।
ਸਰ, ਕਿੰਨੀ ਅਮਾਉਂਟ ਹੈ, ਟਾਰਗੇਟ ਕਿੰਨਾ ਕੁ ਰੱਖਿਆ ਹੋਇਆ, ਕਿੰਨੇ ਕੁ ਅਗਰ ਬੱਚੇ ਵੱਧ ਗਏ ਤਾਂ ਟਾਰਗੇਟ ਵਧੂਗਾ ਜਿੰਨਾ ਸੋਚਿਆ ਹੋਇਆ?
ਨਹੀਂ, ਸੀਟਾਂ ਤਾਂ ਦੇਖੋ ਲਿਮਟਿਡ ਹੁੰਦੀਆਂ ਨੇ, ਅਨਲਿਮਟਿਡ ਤਾਂ ਜਿਹੜਾ ਇਹ ਪੈਸਿਆਂ ਦਾ ਪ੍ਰਬੰਧ ਜਿੰਨਾ ਹੋ ਸਕਦਾ ਉਸ ਹਿਸਾਬ ਨਾਲ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਕੋਈ ਵੀ ਟੈਲੈਂਟਡ ਜਿਹੜਾ ਵਿਦਿਆਰਥੀ ਆ, ਉਹ ਇਸ ਤੋਂ ਵਾਂਝਾ ਨਾ ਰਹਿ ਜਾਵੇ।
ਸਰ, ਤੁਸੀਂ ਉਪਰਾਲਾ ਜ਼ਰੂਰ ਕਰਦੇ ਹੋ, ਪਰ ਕਿਆ ਸਰਕਾਰ ਕੋਈ ਮਦਦ ਕਰ ਰਹੀ ਹੈ ਕਿ ਆਪਣੇ ਕੋਲ ਤੋਂ ਹੀ ਕਰ ਰਹੇ?
ਨਹੀਂ, ਸਰਕਾਰ ਦੀ ਇਸ ਦੇ ਵਿੱਚ ਕੋਈ ਮਦਦ ਨਹੀਂ ਹੈ, ਲੇਕਿਨ ਸਰਕਾਰ ਆਪਣੇ ਪੱਧਰ ਤੇ ਜੋ ਕਰ ਰਹੀ ਹੈ ਉਹ ਸਰਕਾਰ ਦੱਸ ਸਕਦੀ ਹੈ, ਲੇਕਿਨ ਅਸੀਂ ਆਪਣੀ ਸੰਸਥਾ ਵੱਲੋਂ ਜੋ ਕਰ ਰਹੇ ਹਾਂ ਉਹ ਅਸੀਂ ਦੱਸ ਰਹੇ ਹਾਂ। ਲੇਕਿਨ ਇਸ ਦੇ ਨਾਲ ਜਿਹੜਾ ਭਾਰਤ ਸਰਕਾਰ ਕਰ ਰਹੀ ਹੈ ਉਹ ਮੈਂ ਜ਼ਰੂਰ ਦੱਸਣਾ ਚਾਹੁੰਦਾ। ਭਾਰਤ ਸਰਕਾਰ ਵੱਲੋਂ ਖਾਸ ਕਰਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਵੀ ਇਹ ਸੋਚ ਰਹੀ ਹੈ ਕਿ ਦੇਸ਼ ਦੇ ਕਾਬਲ ਤੇ ਹੋਣਹਾਰ ਵਿਦਿਆਰਥੀਆਂ ਨੂੰ ਆਰਥਿਕ ਤੰਗੀ ਕਰਕੇ, ਖਾਸ ਕਰਕੇ ਜਿਹੜੇ ਪਛੜੇ ਸਾਡੇ ਵਰਗ ਹੈਗੇ ਨੇ, ਪਛੜੇ ਭੈਣ ਭਰਾ, ਚਾਹੇ ਆਰਥਿਕ ਤੌਰ ਤੇ ਪਛੜੇ ਹੈ, ਉਹਨਾਂ ਦੇ ਬੱਚਿਆਂ ਨੂੰ ਮੌਕੇ ਮਿਲਣੇ ਚਾਹੀਦੇ ਆ। Chandigarh University ਦੇ ਸਾਧਨ ਤਾਂ ਵਿੱਤੀ ਸਾਧਨ ਬੜੇ ਸੀਮਿਤ ਹੈ, ਲੇਕਿਨ ਭਾਰਤ ਸਰਕਾਰ ਦੇ ਵਿੱਤੀ ਸਾਧਨ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਹੈਗੇ ਨੇ ਉਹਨਾਂ ਕੋਲੇ। ਔਰ ਭਾਰਤ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਇੱਕ ਪੀਐਮ ਨਿਧੀ ਯੋਜਨਾ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ, ਜਿਸ ਦੇ ਅੰਦਰ ਦਸ ਲੱਖ ਤੱਕ ਦੀ ਜਿਹੜੀ ਵਿਵਸਥਾ ਹੈ ਉਹ ਬੱਚਿਆਂ ਦੀ ਪੜ੍ਹਾਈ ਦੇ ਵਾਸਤੇ ਭਾਰਤ ਸਰਕਾਰ ਦੀ ਗਰੰਟੀ ਤੇ ਕੀਤੀ ਜਾਂਦੀ ਹੈ। ਉਸ ਦੇ ਵਿੱਚ ਸਬਸਿਡੀ ਵੀ ਹੈ, ਸਸਤੇ ਲੋਨ ਵੀ ਹੈ, ਤਾਂ ਕਿ ਭਾਰਤ ਦੇ ਪ੍ਰਧਾਨ ਮੰਤਰੀ ਚਾਹੁੰਦੇ ਹੈ ਕਿ ਜਿਹੜਾ ਵਿਕਸਿਤ ਭਾਰਤ ਦਾ ਸੁਪਨਾ ਹੈ ਸਾਡਾ, ਉਹਨੂੰ ਪੂਰਾ ਕਰਨ ਵਾਸਤੇ ਦੇਸ਼ ਦੇ ਟੈਲੈਂਟ ਤੇ ਇਨਵੈਸਟ ਕੀਤਾ ਜਾਵੇ। ਔਰ ਟੈਲੈਂਟ ਤੇ ਇਨਵੈਸਟ ਕਰਨ ਦਾ ਇਹੀ ਇੱਕ ਵਧੀਆ ਮੌਕਾ ਹੁੰਦਾ ਹੈ ਕਿ ਜਦੋਂ ਬੱਚਾ ਆਪਣੀ ਸਕੂਲ ਐਜੂਕੇਸ਼ਨ ਪੂਰੀ ਕਰਦਾ ਹੈ ਤੇ ਹਾਇਰ ਐਜੂਕੇਸ਼ਨ ਵਿੱਚ ਜਾਣ ਵਾਸਤੇ ਉਸ ਦੀ ਮਦਦ ਕੀਤੀ ਜਾਵੇ।
तो इसीलिए सर, अभी आप अ, आपने अंदर सर्वे की बात की थी कि बच्चों का इंटरेस्ट देखा जाएगा उस हिसाब से, ताकि उनके टैलेंट को आगे मौका मिले।
हाँ, देखिए, आज का जो यूथ है, आज का जो युवा है, बहुत अवेयर है।
जी।
Due to social media, digital media, उसके पास दुनिया भर की इंफॉर्मेशन है।
जी।
पहले एक समय था कि बच्चे के पास इंफॉर्मेशन के साधन कम थे, तो सिर्फ अध्यापक या संस्था ही उसको बताए तो वो कर सकता था। लेकिन अब बच्चे ने खुद डिसाइड कर रखा है कि मुझे क्या करना है।
जी।
तो अब समय उल्टा आ गया कि संस्था को समझना है कि बच्चा क्या चाहता है। स्टूडेंट एस्पिरेशन सर्वे हमारे देश में ऐसा पहले रिवाज नहीं है, लेकिन फॉरेन कंट्रीज़ की जो टॉप यूनिवर्सिटीज़ हैं, स्टूडेंट एस्पिरेशन पे वो एडमिशन के टाइम पे एक एसे लिखवा के लेते हैं, पर्पज़ क्या है आपके पढ़ने का, आपका मिशन क्या है।
जी।
तो हमने उसको स्टूडेंट एस्पिरेशन सर्वे के लिए आज मैंने अपने वाइस चांसलर को बोला है कि हर स्टूडेंट का जो Chandigarh University में पढ़ने के लिए आएगा, उसका पहले महीने में ही उसको कुछ कुछ को जानकारी देकर क्या कोर्सेज हैं, क्या प्रोग्राम है, करियर है, उसकी इंडक्शन होने के बाद एक एस्पिरेशन सर्वे किया जाएगा, हर विद्यार्थी का सपना क्या है।
जी।
और इससे भी जाके जाकर हमने तो पेरेंट्स को भी बुलाया कि पेरेंट्स क्या चाहते हैं। बेसिकली क्या है कि जो हमारे इंडियन पेरेंट्स हैं, वो जो अपनी ज़िंदगी में हासिल नहीं कर पाए, वो सपने अपने बच्चों से पूरा करना चाहते हैं। तो वो चाहते हैं कि उनके बच्चे उनका सपना पूरा करें और वो सपनों को समझना भी बहुत ज़रूरी है, इसलिए हमने पेरेंट्स को भी बुलाया।
So, well, my name is B. Rakesh and I'm from Hyderabad, and I got a scholarship in fifty percent from C U C E T, which was conducted by Chandigarh University. I'm very much in I'm very much um, congratulations to this university for giving me such a great opportunity to be here, such a prestigious, because it is a top number one university, private university in India, and it has a better ranking in the world Q S ranking too. So when I reached here, the campus was very brilliant, and I got a, there are so much better facilities, the accommodation, as you see, the facilities, the placements, the students, the faculty, as they in charge us to get a better future. So I'm very much interested to get in these four years to get a better future for me.
Course ਕੌਣ ਸਾ?
I took a C S C in bachelor's in a B Tech C S C.
और वो लड़की दी गई है, क्या कहना चाहते हैं?
ਆਪਣਾ ਨਾਮ ਬੋਲ ਕੇ ਸ਼ੁਰੂ।
ਮੇਰਾ ਨਾਮ ਭੂਮਿਕਾ ਹੈ, ਮੈਂ ਮੁਕਤਸਰ ਪੰਜਾਬ ਦੀ ਰਹਿਣ ਵਾਲੀ ਹਾਂ। ਮੈਂ Chandigarh University ਦੀ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਫਿਫਟੀ ਪਰਸੈਂਟ ਸਕੋਲਰਸ਼ਿਪ ਮੈਨੂੰ ਦਿੱਤੀ ਹੈ। ਮੈਂ Bachelor in Computer Applications course ਨੂੰ ਆਪਟ ਕੀਤਾ ਹੈ ਅਤੇ ਮੈਂ Chandigarh University ਤੋਂ ਵਧੀਆ ਉਮੀਦਾਂ ਹੀ ਰੱਖਦੀ ਹਾਂ। ਉਹ ਅੱਛੇ ਪਲੇਸਮੈਂਟਸ ਪ੍ਰੋਵਾਈਡ ਕਰਨਗੇ ਅਤੇ ਸਾਡਾ ਫਿਚ ਫਿਊਚਰ ਇੱਥੇ ਸਿਕਿਉਰ ਹੀ ਰਹੂਗਾ।
Chandigarh University ਤੁਸੀਂ ਪੜ੍ਹਾਈ ਕਰ ਰਹੇ ਹੋ, ਸੇਫਟੀ ਐਨਵਾਇਰਮੈਂਟ ਉਰੇ ਦਾ ਕਿਹਾ ਜਾ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇੱਥੇ ਦਾ ਇਨਫਰਾਸਟਰਕਚਰ ਬਹੁਤ ਵਧੀਆ ਹੈ। ਇੱਥੇ ਦੇ ਜੋ ਵੀ ਸਟਾਫ ਮੈਂਬਰਸ ਹੈ, ਸਭ ਦਾ ਬਹੁਤ ਵਧੀਆ ਬਿਹੇਵੀਅਰ ਹੈ। ਸੋ ਇੱਥੇ ਤਾਂ ਵਧੀਆ ਹੀ ਹੈ।
ਅੱਜ ਅੱਜ ਤੁਹਾਡਾ ਸਕਾਲਰਸ਼ਿਪ ਦੇ ਵਿੱਚ ਨਾਮ ਆਇਆ, ਕਿਹਾ ਜਿਹਾ ਮਹਿਸੂਸ ਕੀਤਾ ਤੁਸੀਂ?
ਮੈਨੂੰ ਸਕੋਲਰਸ਼ਿਪ ਰਿਸੀਵ ਕਰਕੇ ਬਹੁਤ ਅੱਛਾ ਲੱਗ ਰਿਹਾ ਹੈ। ਮੈਨੂੰ ਫਿਫਟੀ ਪਰਸੈਂਟ ਸਕੋਲਰਸ਼ਿਪ ਮਿਲੀ ਹੈ, ਜਿਸ ਨਾਲ ਮੇਰੇ ਪੇਰੈਂਟਸ ਨੂੰ ਵੀ ਥੋੜ੍ਹਾ ਏਡ ਹੋ ਗਿਆ ਹੈ।
ਤੇ ਹੋਰ ਜਿਹੜੀਆਂ ਤੁਹਾਡੀਆਂ ਸਟੂਡੈਂਟ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਆਉਣ ਵਾਲੇ ਸਟੂਡੈਂਟਸ ਨੂੰ ਕਹੂੰਗੀ ਕਿ ਤੁਸੀਂ ਇੱਕ ਵਾਰ ਕੈਂਪਸ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਜ਼ਰੂਰ ਵਧੀਆ ਹੀ ਲੱਗੂਗਾ। ਸੋ ਇਹ ਹੁਣ ਤਾਂ ਯੂਨੀਵਰਸਿਟੀ ਨੰਬਰ ਵਨ ਵੀ ਬਣ ਚੁੱਕੀ ਹੈ, ਤਾਂ ਤੁਹਾਨੂੰ ਜ਼ਰੂਰ ਇੱਥੇ ਆਉਣਾ ਚਾਹੀਦਾ ਹੈ।
हाँ, अदर बेटे, क्या नाम है आपका?
My name is Akaisha and I'm from Moradabad. Uh, I'm, I'm enrolled in Chandigarh University's Computer Science program with thirty percent secu- uh, thirty percent scholarship with C U C E T program. And I was very thrilled to hear about my admission, and so were my parents. I'm very thankful, thankful to be here, and campus was very beautiful. I talked to media faculty prior to the event and everything was very nice. I've talked to alumni as well. Opportunities great, and I'm hoping to make best of my time here. Thank you.
ਆ ਜਾਓ ਇੱਧਰ, ਆ ਜਾਓ ਤੁਸੀਂ ਵੀ।
मेरा नाम आशीष है और मैंने B Tech C S C में फिफ्टी परसेंट स्कॉलरशिप ली है।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਸੋਨੀਪਤ, ਹਰਿਆਣਾ ਦਾ ਰਹਿਣ ਵਾਲਾ।
ਕੀ ਕਹਿਣਾ ਚਾਹੋਗੇ ਓਵਰਆਲ ਐਕਸਪੀਰੀਅੰਸ ਕਿਵੇਂ ਦਾ ਸੀ?
बहुत अच्छा एक्सपीरियंस है Chandigarh University, बेटर प्लेसमेंट्स हैं, बहुत अच्छा इंफ्रास्ट्रक्चर है, अकोमोडेशंस भी बहुत अच्छे हैं, फैकल्टी स्टाफ्स बहुत अच्छे हैं।
ਮੈਡਮ, ਮਾੜਾ ਪਿੱਛੇ ਹੋ, ਬੋਲੀ ਜਾਓ, ਕੰਟੀਨਿਊ।
और यहाँ पे आके सब कोई आई I T N I T नहीं जा सकते, तो स्कॉलरशिप से बहुत हेल्प होती है सबकी, तो इस चीज़ में बेस्ट कॉलेज।
ਕਈ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਸਕਾਲਰਸ਼ਿਪ ਨਹੀਂ ਮਿਲੀ ਹੈਗੀ, ਉਹਨਾਂ ਨੇ ਵੀ ਕੋਈ ਏਮ ਰੱਖਿਆ ਤਾਂ ਨਿਰਾਸ਼ ਹੋ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਨੂੰ ਮਿਲ ਗਈ ਹੈ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
स्कॉलरशिप ये बाद में भी ली जा सकती है, स्कॉलरशिप बाद में भी ली जा सकती है। अगर एकेडमिक परफॉर्मेंस अप रहेगी तो स्कॉलरशिप बिल्कुल मिलेगी।